Parmish Verma ਦੇ ਵਿਆਹ ਤੇ ਮੈਂ ਗਿਆ, ਪਰ ਉਹਨਾਂ ਨੇ ਮੇਰਾ ਫੋਨ ਹੀ ਰੱਖ ਲਿਆ ਯਾਰ। ਮੈਂ ਉੱਥੇ ਜਾ ਕੇ ਨਾ ਕੋਈ ਫੋਟੋ ਖਿੱਚੀ, ਨਾ ਮੈਨੂੰ ਉਹਨਾਂ ਨੇ ਲਾਈਵ ਹੋਣ ਦਿੱਤਾ। ਤੂੰ ਮੇਰੇ ਸਾਰੇ ਫੋਨ ਰੱਖ ਲਏ ਉੱਥੇ, ਮੇਰਾ ਇੱਕ ਵੀ ਫੋਨ ਨਹੀਂ ਛੱਡਿਆ ਉੱਥੇ। ਤੂੰ ਮੇਰੇ ਸਾਰੇ ਫੋਨ, ਮੈਂ ਕਿਹਾ ਚੱਲ ਕੋਈ ਨਾ, ਮੇਰੇ ਫੋਨ ਰੱਖ ਲਾ। ਤੂੰ ਕਹੀ ਜਾਂਦਾ ਭਾਜੀ ਪਰਫਾਰਮ ਕਰਨ ਫਿਰ ਮੈਂ ਸਟੇਜ ਤੇ ਆਉਂਗਾ। ਤੂੰ ਕੋਈ ਈਦ ਦਾ ਚੰਨ ਆ? ਤੂੰ ਕੀ ਈਦ ਦਾ ਚੰਨ ਆ? ਤੂੰ ਮੇਰਾ ਯਾਰ ਆ, ਮੈਂ ਤੇਰਾ ਯਾਰ ਬਣ ਕੇ ਆਇਆ ਸੀ, ਤੂੰ ਮੇਰਾ ਫੋਨ ਵੀ ਰੱਖ ਲਿਆ ਉੱਥੇ, ਫਿਰ ਵੀ ਨਹੀਂ ਤੂੰ ਮੈਨੂੰ ਮਿਲਿਆ ਯਾਰ। ਤੂੰ ਡਰੇਕ ਆ, ਤੂੰ ਕੀ ਆ? ਮੈਨੂੰ ਮਿਲ ਤਾਂ ਲੈਂਦਾ। ਮੈਂ ਉੱਥੇ 1 ਘੰਟਾ ਬਹਿ ਕੇ ਆਇਆ, ਤੂੰ ਫਿਰ ਵੀ ਨਹੀਂ ਮੈਨੂੰ ਮਿਲਿਆ, ਤੂੰ ਮੈਨੂੰ ਫਿਰ ਵੀ ਨਹੀਂ ਮਿਲਿਆ ਯਾਰ। ਕੀ ਆ ਯਾਰ, ਮੈਂ ਸਿਰਫ ਇਹਦੇ ਵਿਆਹ ਕਰਕੇ ਵੈਨਕੂਵਰ ਆਇਆ ਸੀ ਯਾਰ। ਉਹ ਯਾਰ ਤੂੰ ਕਿਉਂ ਯਾਰ ਇਹ ਜਿਹਾ ਭਰਾਵਾ, ਸਾਡੇ ਵਾਸਤੇ ਤਾਂ ਛੱਡ ਦੇ ਯਾਰ ਆਹ ਚੀਜ਼ਾਂ ਯਾਰ। ਅਸੀਂ ਤੇਰੇ ਵਿਆਹ ਤੇ ਆਏ ਆ ਯਾਰ, ਤੂੰ ਯਾਰ ਕਮਾਲ ਆ ਯਾਰ। ਮੈਨੂੰ ਕਹਿੰਦਾ ਮੇਰੇ ਵਿਆਹ ਤੇ ਫੋਨ ਨਾ ਲੈ ਕੇ ਆਓ, ਮੈਂ ਆਪਦਾ ਫੋਨ ਵੀ ਬਾਹਰ ਛੱਡ ਆਂਦਾ ਯਾਰ। ਭਰਾਵਾ ਤੂੰ ਫਿਰ ਵੀ ਨਹੀਂ ਮੈਨੂੰ ਮਿਲਿਆ, ਮੈਂ 1 ਘੰਟਾ ਤੇਰੀ ਵੇਟ ਕੀਤੀ ਭਰਾਵਾ। ਕਮਾਲ ਆ ਭਰਾਵਾ, ਤੂੰ ਹੈਗਾ ਕੀ ਯਾਰ? ਤੂੰ ਡਰੇਕ ਆ ਕਿ ਤੂੰ, ਆਈ ਮੀਨ, ਮਾਈਕਲ ਜੈਕਸਨ ਤਾਂ ਹੈ ਨਹੀਂ ਗਾ ਤੂੰ ਭਰਾਵਾ। ਉਹ ਭਰਾਵਾ ਮੈਂ ਤੇਰੀ ਵੇਟ ਕੀਤੀ ਆ, ਤੂੰ ਮੈਨੂੰ ਤਾਂ ਮਿਲ ਜਾਂਦਾ ਆ ਕੇ। ਮੈਂ ਹਿੱਕ ਠੋਕ ਕੇ ਕਿਹਾ ਸੀ ਉੱਥੇ ਕਿ ਮੇਰੇ ਯਾਰ ਦਾ ਵਿਆਹ, ਮੈਂ ਤੈਨੂੰ ਕਿਹਾ ਸੀ ਕਿ ਮੇਰੇ ਯਾਰ ਦਾ ਵਿਆਹ ਯਾਰ, ਤੂੰ ਮੈਨੂੰ ਮਿਲਿਆ ਵੀ ਨਹੀਂ ਆ ਕੇ ਯਾਰ। ਮਿੱਤਰੋ ਆਪਾਂ ਹੈਗੇ ਆ Live. Hello hello hello, ਆਉਂਦਾ ਬਾਈ ਕੋਈ ਲਾਈਵ ਕਿ ਨਹੀਂ? ਹੈਲੋ, ਮੈਂ ਲਾਈਵ ਇਸ ਕਰਕੇ ਹੋਇਆ ਬਾਈ ਕਿਉਂਕਿ ਬੜੇ ਸਾਰੇ ਬੰਦੇ ਮੈਨੂੰ ਪੁੱਛਦੇ ਸੀ ਬਾਈ ਅੱਜ Parmish Verma ਦਾ ਵਿਆਹ ਯਾਰ, ਤੂੰ ਵਿਆਹ ਤੇ ਨਹੀਂ ਗਿਆ, ਤੂੰ ਵਿਆਹ ਤੇ ਨਹੀਂ ਗਿਆ, ਤੂੰ ਵਿਆਹ ਤੇ ਨਹੀਂ ਗਿਆ। ਉਹ ਮੈਂ ਵਿਆਹ ਤੋਂ ਹੀ ਆਇਆ, ਬਟ ਮੇਰੇ ਲਈ ਇੱਕ ਬਹੁਤ ਮਾੜੀ ਖਬਰ ਇਹ ਸੀ ਕਿ Parmish Verma ਦੇ ਵਿਆਹ ਤੇ ਮੈਂ ਗਿਆ, ਪਰ ਉਹਨਾਂ ਨੇ ਮੇਰਾ ਫੋਨ ਹੀ ਰੱਖ ਲਿਆ ਯਾਰ। ਮੈਂ ਉੱਥੇ ਜਾ ਕੇ ਨਾ ਕੋਈ ਫੋਟੋ ਖਿੱਚੀ, ਨਾ ਮੈਨੂੰ ਉਹਨਾਂ ਨੇ ਲਾਈਵ ਹੋਣ ਦਿੱਤਾ। ਮੈਨੂੰ ਇਹ ਨਹੀਂ ਪਤਾ ਵੀ ਕਿਉਂ, ਪਰ ਮੈਨੂੰ ਕਹਿੰਦੇ ਜੀ ਤੁਸੀਂ Parmish Verma ਦੇ ਵਿਆਹ ਤੇ ਗਏ ਸੀ, ਤੁਸੀਂ ਨਾ ਲਾਈਵ ਹੋਏ, ਨਾ ਤੁਸੀਂ ਕੋਈ ਫੋਟੋ ਖਿੱਚੀ। ਸੋ ਸੌਰੀ ਗਾਇਜ਼, ਮੈਂ ਇਸ ਕਰਕੇ ਉੱਥੇ ਲਾਈਵ ਨਹੀਂ ਹੋ ਸਕਿਆ। ਬਟ ਉਹ ਕਹਿੰਦਾ ਵੀ ਮੇਰੇ ਵਿਆਹ ਤੇ ਨਾ ਤਾਂ ਲਾਈਵ ਹੋਇਓ, ਨਾ ਜੀ ਕੋਈ ਫੋਟੋ ਖਿੱਚੋ। ਮੈਂ ਕਿਹਾ ਸਾਰੀਆਂ ਫੋਟੋਆਂ ਇੱਧਰ ਉੱਧਰ ਤੁਰੀਆਂ ਫਿਰਦੀਆਂ, ਪਰ ਚਲੋ ਐਨੀਵੇਜ਼ ਕੋਈ ਗੱਲ ਨਹੀਂ, ਬਟ ਮੈਂ ਉੱਥੇ ਲਾਈਵ ਨਹੀਂ ਹੋ ਸਕਿਆ, ਸੌਰੀ। Because ਉਹ ਕਹਿੰਦਾ ਯਾਰ ਮੇਰੇ ਵਿਆਹ ਤੇ ਜਿਹੜੀਆਂ ਫੋਟੋਆਂ ਹੋਣਗੀਆਂ ਉਹ ਸਿਰਫ ਮੈਂ ਹੀ ਪਾਉਂਗਾ, ਤੁਸੀਂ ਨਹੀਂ ਪਾ ਸਕਦੇ। ਉਹ ਮੈਂ ਕਿਹਾ ਚੱਲ ਕੋਈ ਨਾ ਭਰਾਵਾ, ਤੂੰ ਪਾ ਲਈ, ਕਿੱਡੀ ਗੱਲ ਆ। ਪਰ ਪਹਿਲੀ ਵਾਰੀ ਮੈਂ ਇਹ ਦੇਖਿਆ ਕਿ ਵਿਆਹ ਦਾ ਵਪਾਰੀਕਰਨ ਵੀ ਹੋ ਸਕਦਾ, ਵਿਆਹ ਦਾ ਬਿਜ਼ਨਸ ਵੀ ਯਾਰ ਕਦੇ ਹੁੰਦਾ ਯਾਰ। ਮੈਨੂੰ ਐਂ ਦੱਸੋ ਤੁਸੀਂ, ਤੁਹਾਡੇ ਚੋਂ ਕਿਸੇ ਦਾ ਜੇ ਕੋਈ ਵਿਆਹ ਹੋਇਆ ਤਾਂ ਯਾਰ ਵਿਆਹ ਦਾ ਕਦੇ ਕੋਈ ਬਿਜ਼ਨਸ ਵੀ ਹੁੰਦਾ ਯਾਰ ਵਿਆਹ ਦਾ? ਮਤਲਬ ਮੇਰਾ ਕਦੇ ਵਿਆਹ ਹੋਊ ਜਾਂ ਤੁਹਾਡਾ ਕਦੇ ਹੋਊ ਯਾਰ, ਵਿਆਹ ਦਾ ਕਦੇ ਕੋਈ ਬਿਜ਼ਨਸ ਵੀ ਹੁੰਦਾ ਯਾਰ? ਐਂ ਦੱਸੋ। ਮੈਂ ਅੱਜ ਡੱਕਿਆ ਹੋਇਆ ਫੁੱਲ, ਮੈਂ ਮਤਲਬ ਮੈਨੂੰ ਪਤਾ ਹੈ ਕਿ ਮੈਂ ਮਤਲਬ ਵਧੀਆ ਪੈਗ ਲਾਇਆ, ਬਟ ਮੈਂ ਉਹਦੇ ਵਿਆਹ ਤੇ ਨਹੀਂ ਲਾਇਆ, because ਮੈਂ ਉਹਦੇ ਵਿਆਹ ਤੋਂ ਮੈਂ ਕਿਹਾ ਭਰਾਵਾ ਤੈਨੂੰ ਹੱਥ ਜੋੜ ਕੇ ਨਮਸਤੇ ਹੀ ਆ ਵੀ ਹੁਣ ਅਸੀਂ ਜਾਂਦੇ ਆ, ਕਿਉਂਕਿ ਉੱਥੇ ਨਮਸਤੇ ਵਾਲੇ ਹੀ ਸੀ ਸਾਰੇ ਬਾਈ, ਉੱਥੇ ਕੋਈ ਸਤਿ ਸ੍ਰੀ ਅਕਾਲ ਵਾਲਾ ਹੈ ਨਹੀਂ ਸੀਗਾ। ਪਰ ਮੈਂ ਕਿਹਾ ਯਾਰ ਵਿਆਹ ਤੇ ਮਤਲਬ ਕਦੇ ਐਂ ਵੀ ਹੋ ਸਕਦਾ ਵੀ ਯਾਰ ਬਾਈ ਜੀ ਮੇਰਾ ਵਿਆਹ ਤੇ ਤੁਸੀਂ ਪਲੀਜ਼ ਇਹਨੂੰ ਕਦੇ ਕਿਤੇ ਪਾਇਓ ਨਾ। ਮੈਂ ਕਿਹਾ ਸੌਰੀ ਯਾਰ, ਸੌਰੀ, ਅਸੀਂ ਨਹੀਂ ਪਾਉਂਦੇ। ਬਟ ਯਾਰ ਵਿਆਹ ਕਦੇ ਵਪਾਰ ਵੀ ਹੋ ਸਕਦਾ? Parmish Verma, ਤੂੰ ਮੈਨੂੰ ਸੱਦਿਆ, ਤੂੰ ਮੈਨੂੰ ਸੱਦ ਕੇ ਕਹਿਣਾ ਕਿ ਬਾਈ ਜੀ ਸ਼ੋਅ ਲਾਓ। ਮੈਂ ਕਿਹਾ ਯਾਰ ਮੈਂ ਆਪਦੇ ਭਰਾ ਦੇ ਵਿਆਹ ਤੇ ਆਇਆ, ਵੀ ਮੈਂ ਤਾਂ ਆਪਦੇ ਭਰਾ ਦੇ ਵਿਆਹ ਤੇ ਆਇਆ, ਮੈਂ ਯਾਰ ਮੈਂ ਸ਼ੋਅ ਵੀ ਲਾਵਾਂ? ਕਹਿੰਦਾ ਬਾਈ ਤੁਸੀਂ, ਮਤਲਬ ਉਹ ਤਾਂ ਮੈਨੂੰ ਮਿਲਿਆ ਹੀ ਨਹੀਂ, ਮੈਨੂੰ ਕਹਿੰਦੇ ਬਾਈ ਜੀ ਤੁਸੀਂ Parmish Verma ਦੇ ਵਿਆਹ ਤੇ ਆਏ ਹੋ, ਬਾਈ ਜੀ ਤੁਸੀਂ ਪਲੀਜ਼ ਸਟੇਜ ਤੇ ਜਾਓ। ਮੈਂ ਕਿਹਾ ਯਾਰ ਮੈਂ ਤਾਂ ਸੋਚਿਆ ਵੀ ਨਹੀਂ ਸੀ ਵੀ ਮੈਂ Parmish Verma ਦੇ ਵਿਆਹ ਤੇ ਆਉਂਗਾ ਤੇ ਮੈਨੂੰ ਸਟੇਜ ਤੇ ਚੜ੍ਹਨਾ ਪਊਗਾ। ਯਾਰ ਮੈਨੂੰ ਕੋਈ ਮਿਲਿਆ ਹੀ ਨਹੀਂ ਯਾਰ, ਨਾ ਮੈਨੂੰ ਕੋਈ ਮਦਰ, ਨਾ ਕੋਈ ਫਾਦਰ, ਨਾ ਕੋਈ Parmish Verma ਦਾ ਭਰਾ, ਨਾ ਕੋਈ ਉਹਦਾ ਪਤਾ ਨਹੀਂ ਕੌਣ। ਪਰ ਯਾਰ ਮੈਂ ਸਟੇਜ ਤੇ ਥੋੜ੍ਹੀ ਚੜ੍ਹਨਾ ਹੈ ਤੇਰੇ ਵਿਆਹ ਤੇ, ਜੇ ਤੂੰ ਦੇਖਦਾ ਹੋਵੇਂ ਯਾਰ।
Parmish ਯਾਰ, ਮੈਂ ਜੇ ਤੇਰੇ ਵਿਆਹ ਤੇ ਆਇਆ, ਮੈਂ ਸਟੇਜ ਤੇ ਤਾਂ ਨਹੀਂ ਚੜ੍ਹਨ ਆਇਆ ਯਾਰ, ਮੈਂ ਤਾਂ ਤੇਰਾ ਵਿਆਹ ਅਟੈਂਡ ਕਰਨ ਆਇਆ ਸੀਗਾ। ਤੂੰ ਮੈਨੂੰ ਬਾਅਦ ਚ ਮੈਸੇਜ ਭੇਜਿਆ, ਬਾਈ ਜੀ ਤੁਸੀਂ ਗੁੱਸੇ ਹੋ ਗਏ। ਹੁਣ ਤੂੰ ਇੱਥੇ ਦੇਖ, ਹੁਣ ਤੂੰ ਇੱਥੇ ਦੇਖ, ਮੈਂ ਗੁੱਸੇ ਨਹੀਂ ਹੋਇਆ ਯਾਰ। ਬਟ ਤੂੰ ਮੈਨੂੰ ਆਪਣੇ ਵਿਆਹ ਤੇ ਤਾਂ ਸੱਦਿਆ ਸੀ ਕਿ ਜੇ ਤੂੰ ਮੇਰੇ ਲਈ ਸਟੇਜ ਲਾਈ ਹੋਈ ਸੀ। ਐ ਨਾ ਕਰ ਯਾਰ, ਮੈਂ ਤੇਰੇ ਵਿਆਹ ਤੇ ਇੰਜੋਏ ਕਰਨ ਆਇਆ ਸੀ ਭਰਾਵਾ, ਮੈਂ ਤੇਰੇ ਵਿਆਹ ਤੇ ਇੰਜੋਏ ਕਰਨ ਆਇਆ ਸੀਗਾ। ਤੂੰ ਮੈਨੂੰ ਕਹੀ ਜਾਂਦਾ ਸਟੇਜ ਤੇ ਚੜ੍ਹੋ। ਮੈਂ ਤੇਰੇ ਵਿਆਹ ਤੇ ਸਟੇਜ ਤੇ ਚੜ੍ਹਨਾ ਹੁੰਦਾ, ਮੈਂ ਪੈਸੇ ਲੈ ਲੈਂਦਾ। ਮੈਂ ਤੇਰੇ ਵਿਆਹ ਤੇ ਇੰਜੋਏ ਕਰਨ ਆਇਆ ਸੀ, ਮੈਂ ਤੇਰੇ ਵਿਆਹ ਤੇ ਸਟੇਜ ਤੇ ਚੜ੍ਹਨ ਨਹੀਂ ਆਇਆ ਸੀਗਾ। ਤੂੰ ਜਿਹੜੇ ਮੇਰੇ ਕੱਲ੍ਹ ਦੇ ਸ਼ੋਅ ਦੇ ਮਿਊਜ਼ੀਸ਼ੀਅਨ ਸੀ, ਤੂੰ ਮੇਰੇ ਸਾਰੇ ਮਿਊਜ਼ੀਸ਼ੀਅਨ ਉੱਥੇ ਬੁਲਾ ਕੇ ਤੂੰ ਇਹ ਕਹਿ ਰਿਹਾ ਕਿ ਭਾਜੀ ਨਾਲ ਪਰਫਾਰਮ ਕਰੋ। ਤੇਰੇ ਵਿਆਹ ਤੇ ਪਰਫਾਰਮ ਕਰਨ ਨਹੀਂ ਆਇਆ, ਮੈਂ ਤੇਰੇ ਵਿਆਹ ਤੇ ਇੰਜੋਏ ਕਰਨ ਆਇਆ ਸੀ ਭਰਾਵਾ। ਤੂੰ ਮੇਰੇ ਸਾਰੇ ਫੋਨ ਰੱਖ ਲਏ ਉੱਥੇ, ਤੂੰ ਮੇਰਾ ਇੱਕ ਵੀ ਫੋਨ ਨਹੀਂ ਛੱਡਿਆ ਉੱਥੇ। ਤੂੰ ਮੇਰੇ ਸਾਰੇ ਫੋਨ, ਮੈਂ ਕਿਹਾ ਚੱਲ ਕੋਈ ਨਾ, ਮੇਰੇ ਫੋਨ ਰੱਖ ਲਾ। ਤੂੰ ਕਹੀ ਜਾਂਦਾ ਭਾਜੀ ਪਰਫਾਰਮ ਕਰਨ, ਫਿਰ ਮੈਂ ਸਟੇਜ ਤੇ ਆਉਂਗਾ। ਤੂੰ ਕੋਈ ਈਦ ਦਾ ਚੰਨ ਆ? ਤੂੰ ਕੋਈ ਈਦ ਦਾ ਚੰਨ ਆ? ਤੂੰ ਮੇਰਾ ਯਾਰ ਆ, ਮੈਂ ਤੇਰੀ ਵੇਟ ਕਰਦਾ ਸੀ ਤੂੰ ਮੇਰੇ ਕੋਲੇ ਆਵੇਂ। ਤੂੰ ਭਰਾਵਾ ਈਦ ਦਾ ਚੰਨ ਨਹੀਂ, ਤੂੰ ਮੇਰਾ ਯਾਰ ਆ। ਤੂੰ ਤਾਂ ਡਰੇਕ ਬਣਿਆ ਫਿਰਦਾ, ਤੂੰ ਤਾਂ ਟਰੂਡੋ ਬਣਿਆ ਫਿਰਦਾ। ਉਹ ਭਰਾਵਾ, ਮੈਂ ਤੈਨੂੰ ਮਿਲਣ ਆਇਆ ਸੀ। ਮੈਂ ਤੈਨੂੰ, ਮੇਰੀ ਇੱਕ ਵੀ ਫੋਟੋ ਨਹੀਂ ਖਿੱਚਣ ਦਿੱਤੀ ਕਿਉਂਕਿ ਮੇਰਾ ਫੋਨ ਲੈ ਲਿਆ ਉਹਨਾਂ ਨੇ। ਉਹ ਤੇਰੇ ਉੱਥੇ ਗੋਰੇ ਰੱਖੇ ਹੋਏ ਸੀ, ਜਿਹੜੇ ਉੱਥੇ ਗੋਰੇ ਰੱਖੇ ਹੋਏ ਸੀ, ਉਹਨਾਂ ਨੇ ਮੇਰਾ ਫੋਨ ਲੈ ਲਿਆ। ਭਰਾਵਾ, ਮੈਂ ਤੇਰਾ ਯਾਰ ਬਣ ਕੇ ਆਇਆ ਸੀਗਾ, ਮੈਂ ਤੇਰਾ ਯਾਰ ਬਣ ਕੇ ਆਇਆ ਸੀ ਭਰਾਵਾ। ਜੇ ਹੁਣ ਤੁਸੀਂ ਸੁਣਦੇ ਹੋ ਭਰਾਵੋ, ਮੈਂ ਤੇਰਾ ਯਾਰ ਬਣ ਕੇ ਆਇਆ ਸੀ ਯਾਰ। ਮੇਰਾ ਫੋਨ ਰੱਖ ਲਿਆ ਉਹਨਾਂ ਨੇ ਗੋਰਿਆਂ ਨੇ, ਕਹਿੰਦੇ ਜੀ ਨਹੀਂ। ਮੈਂ ਫਿਰ ਵੀ ਉਹ ਆਪਦਾ ਫੋਨ ਦੇਤਾ ਮੈਂ ਉੱਥੇ, ਮੈਂ ਕਿਹਾ ਚਲੋ ਚੱਕੋ, ਮੈਂ ਕਿਹਾ ਕੋਈ ਨਹੀਂ, ਮੇਰਾ ਯਾਰ ਖੁਸ਼ ਹੋਣਾ ਚਾਹੀਦਾ। ਮੈਂ ਤੇਰਾ ਯਾਰ ਬਣ ਕੇ ਆਇਆ ਸੀ, ਤੂੰ ਮੇਰਾ ਫੋਨ ਵੀ ਰੱਖ ਲਿਆ ਉੱਥੇ, ਫਿਰ ਵੀ ਨਹੀਂ ਤੂੰ ਮੈਨੂੰ ਮਿਲਿਆ ਯਾਰ। ਤੂੰ ਡਰੇਕ ਆ, ਤੂੰ ਕੀ ਆ? ਮੈਨੂੰ ਮਿਲ ਤਾਂ ਲੈਂਦਾ। ਮੈਂ ਉੱਥੇ 1 ਘੰਟਾ ਬਹਿ ਕੇ ਆਇਆ, ਤੂੰ ਫਿਰ ਵੀ ਨਹੀਂ ਮੈਨੂੰ ਮਿਲਿਆ, ਤੂੰ ਮੈਨੂੰ ਫਿਰ ਵੀ ਨਹੀਂ ਮਿਲਿਆ ਯਾਰ। ਕੀ ਆ ਯਾਰ? ਉਹ ਨਹੀਂ ਯਾਰ, ਕਿਉਂ ਛੱਡ ਯਾਰ। ਯਾਰ ਮੈਂ ਸਿਰਫ ਇਹਦੇ ਵਿਆਹ ਕਰਕੇ ਵੈਨਕੂਵਰ ਆਇਆ ਸੀ, ਮੈਂ ਸਿਰਫ ਇਹਦੇ ਵਿਆਹ ਕਰਕੇ ਵੈਨਕੂਵਰ ਆਇਆ ਸੀ ਯਾਰ। ਉਹ ਯਾਰ ਤੂੰ ਕਿਉਂ ਯਾਰ ਇਹ ਜਿਹਾ ਭਰਾਵਾ, ਸਾਡੇ ਵਾਸਤੇ ਤਾਂ ਛੱਡ ਦੇ ਯਾਰ ਆਹ ਚੀਜ਼ਾਂ ਯਾਰ। ਅਸੀਂ ਤੇਰੇ ਵਿਆਹ ਤੇ ਆਏ ਆ ਯਾਰ, ਤੂੰ ਯਾਰ ਕਮਾਲ ਆ ਯਾਰ। ਮੈਨੂੰ ਕਹਿੰਦਾ ਮੇਰੇ ਵਿਆਹ ਤੇ ਫੋਨ ਨਾ ਲੈ ਕੇ ਆਓ, ਮੈਂ ਆਪਦਾ ਫੋਨ ਵੀ ਬਾਹਰ ਛੱਡ ਆਂਦਾ ਯਾਰ। ਭਰਾਵਾ, ਤੂੰ ਫਿਰ ਵੀ ਨਹੀਂ ਮੈਨੂੰ ਮਿਲਿਆ। ਮੈਂ 1 ਘੰਟਾ ਤੇਰੀ ਵੇਟ ਕੀਤੀ ਭਰਾਵਾ, ਮੈਂ 1 ਘੰਟਾ ਤੇਰੀ ਵੇਟ ਕੀਤੀ ਆ ਭਰਾਵਾ, ਤੂੰ ਮੈਨੂੰ ਫਿਰ ਨਹੀਂ ਮਿਲਿਆ। ਓ ਹੋ ਹੋ ਯਾਰ, ਤੂੰ ਕਮਾਲ ਆ ਭਰਾਵਾ, ਤੂੰ ਹੈਗਾ ਕੀ ਆ ਯਾਰ? ਤੂੰ ਡਰੇਕ ਆ ਕਿ ਤੂੰ, ਆਈ ਮੀਨ, ਮਾਈਕਲ ਜੈਕਸਨ ਤਾਂ ਹੈ ਨਹੀਂ ਗਾ ਤੂੰ ਭਰਾਵਾ।
ਕਿਹੜਾ ਘਰ ਆ?
ਉਹ ਭਰਾਵਾ, ਮੈਂ ਤੇਰੀ ਵੇਟ ਕੀਤੀ ਆ, ਤੂੰ ਮੈਨੂੰ ਤਾਂ ਮਿਲ ਜਾਂਦਾ ਆ ਕੇ। ਤੂੰ ਮੈਨੂੰ ਤਾਂ ਮਿਲ ਜਾਂਦਾ ਯਾਰ ਆ ਕੇ, ਕਮਾਲ ਆ ਯਾਰ। ਮੈਂ ਤੇਰੀ 1 ਘੰਟਾ ਵੇਟ ਕੀਤੀ ਆ ਬ੍ਰੋ, ਮੈਂ ਤੇਰੀ 1 ਘੰਟਾ ਵੇਟ ਕੀਤੀ ਆ ਯਾਰ, ਤੂੰ ਮੈਨੂੰ ਤਾਂ ਮਿਲ ਜਾਂਦਾ ਆ ਕੇ ਯਾਰ। ਆਪਦੇ ਯਾਰ ਦੇ ਵਿਆਹ ਤੇ ਯਾਰ, ਯਾਰ ਤੂੰ, ਮੈਂ ਹਿੱਕ ਠੋਕ ਕੇ ਕਿਹਾ ਸੀ ਉੱਥੇ ਕਿ ਮੇਰੇ ਯਾਰ ਦਾ ਵਿਆਹ। ਮੈਂ ਤੈਨੂੰ ਕਿਹਾ ਸੀ ਕਿ ਮੇਰੇ ਯਾਰ ਦਾ ਵਿਆਹ ਯਾਰ, ਤੂੰ ਮੈਨੂੰ ਮਿਲਿਆ ਵੀ ਨਹੀਂ ਆ ਕੇ ਯਾਰ। ਯਾਰ ਫੋਟੋਆਂ ਬਾਅਦ ਚ ਖਿਚਾ ਲੈਂਦਾ ਯਾਰ।
ਆ ਕਰ।
ਯਾਰ ਤੂੰ ਫੋਟੋਆਂ ਬਾਅਦ ਚ ਖਿਚਾ ਲੈਂਦਾ ਪਰਮੀਸ਼। ਹੁਣ ਤੂੰ ਮੈਨੂੰ ਮੈਸੇਜ ਕਰ ਰਿਹਾ।